ਬਦਰੂਹ ਸ਼ਾਟ ਆ ਬਾਈ। ਅੱਜ ਆਪਾਂ Web Series Shoot ਸ਼ੁਰੂ ਕਰਨ ਲੱਗੇ ਆ ਤੇ ਬੰਟੀ ਬੇਲੀ, ਬਲਰਾਜ ਡਾਇਰੈਕਟਰ, ਬਾਕੀ ਸਾਰੀ ਕਾਸਟ ਆ, ਦੇਖ ਲਓ। ਮੱਥਾ ਟੇਕ ਕੇ ਅੱਜ ਆਪਾਂ ਨੇ ਇਹਦਾ ਸ਼ੂਟ ਸ਼ੁਰੂ ਕਰ ਦੇਣਾ। ਬਾਕੀ ਤੁਹਾਨੂੰ ਜਲਦ ਤੋਂ ਜਲਦ ਦੇਖਣ ਨੂੰ ਮਿਲੇਗੀ।
ਸਤਿ ਸ੍ਰੀ ਅਕਾਲ।
ਜੱਗਾ ਜੀ ਪਹੁੰਚ ਗਿਆ ਬਾਈ। ਲੈ ਜੱਗੇ ਬਾਈ।
ਲੋ ਜੀ ਬਾਈ, ਖੇਤਾਂ 'ਚ ਰੌਣਕਾਂ ਲੱਗ ਗਈਆਂ।
ਵੈਬ ਸੀਰੀਜ਼ ਸ਼ੁਰੂ ਹੋਣ ਲੱਗੀ।
ਸ਼ੁਰੂ ਹੋਣ ਲੱਗੀ।
ਇਹਦਾ ਨਾਂ ਹੈਗਾ ਏ ਬਦਰੂਹ। ਡਰਾਵਣੀ ਵੀ ਹੈਗੀ ਆ, ਸਸਪੈਂਸ ਵੀ ਆ ਤੇ ਥ੍ਰਿਲ ਵੀ, ਸਭ ਕੁਝ ਹੈਗਾ ਇਹ 'ਚ।
ਅੱਛਾ ਜੀ।
ਤੇ ਬਣ ਕੇ ਬਾਕੀ ਟਰੈਕਟਰ ਬੰਦਾ ਬੇਲੀ ਬਲਰਾਜ।
ਬਾਕੀ ਬਣੇ ਤੇ ਪਤਾ ਲੱਗੂ।
ਬਾਕੀ ਮੇਰਾ ਇੱਕ ਛੋਟਾ ਜਿਹਾ ਰੋਲ ਹੈਗਾ ਇਹ ਪਟਵਾਰੀ ਦਾ। ਠੀਕ। ਜਲਦ ਤੋਂ ਜਲਦ ਤੁਹਾਨੂੰ ਬਾਈ ਦੇਖਣ ਨੂੰ ਮਿਲੇਗੀ।
ਪਾਈ ਫਿਰਦਾ ਅੱਜ?
ਨਾ, ਨਾ, ਅੱਜ ਨਹੀਂ, ਇਹਦਾ ਗੁਰਦੁਆਰੇ 'ਚ ਕੰਮ ਕਰਦੇ ਤੇ।
ਅੱਛਾ।
ਸੇਵਾ ਮੈਂ ਕੱਲ੍ਹ ਨੂੰ ਹੋਊਗਾ ਸ਼ੂਟ।
ਪਠਾਣੀ ਪਾਈ ਫਿਰਦਾ। ਪਠਾਣੀ ਪਾਈ ਫਿਰਦਾ।
ਪਤਾ ਹੁਣ ਕਿਆ ਉਹ
ਪਟਵਾਰੀ ਰੱਖੀ ਆਈ ਹੈ ਲੁੱਕ ਆਪਣੀ।
ਪਟਵਾਰੀ ਦੀ?
ਹਾਂ।
ਦੇਖਦੇ ਉਹ ਟਰੈਕਟਰ ਬੋਲੂਗਾ ਜੋ।
ਹੈਂ?
ਜੋ ਟਰੈਕਟਰ ਬੋਲੂਗਾ ਹੋਊਗਾ।
ਉਹਦੇ ਕਹੇ ਤੇ ਆਉਣਾ।
ਮੱਥਾ ਟੇਕ ਕੇ ਭਾਈ ਕੰਮ ਕਰਤਾ ਸ਼ੁਰੂ। ਚੱਕ ਬਾਈ।
ਵਾਹਿਗੁਰੂ ਮਿਹਰ ਕਰੇ ਭਾਈ।
ਧੰਨਵਾਦ। ਤੇ ਬਾਕੀ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਸ਼ੂਟ ਕਰਦੇ ਆ, ਪਤਾ ਸਾਨੂੰ ਵੀ ਨਹੀਂ ਸ਼ੂਟ ਸ਼ਾਟ ਦਾ ਕਿਵੇਂ ਕਰਨਾ। ਅਸੀਂ ਵੀ ਅੱਜ ਬਾਈ ਦੇਖਣੇ ਆ।
ਨੌਲੇਜ ਸਹੀ।
ਇਹਨਾਂ ਨੂੰ ਵਿੱਚ ਪਾਈ।
ਅਕਾਲ ਜੀ ਸਾਰਿਆਂ ਨੂੰ। ਕੀ ਹੋਇਆ?
ਖਰਾਬ ਹੈ ਜਿਹੜੇ ਉੱਪਰ ਕਿੱਥੇ ਆਉਂਦਾ।
ਬਾਕੀ ਭਾਈ ਲੰਗਰ ਦੀ ਸੇਵਾ ਚੱਲ ਰਹੀ ਆ। ਲੰਗਰ ਸਾਹਿਬ ਦੁੱਧ ਤੇ ਗਜਰੇਲੇ ਦਾ ਲੰਗਰ।
ਦੁੱਧ ਗਜਰੇਲਾ।
ਤੇ ਤਿਆਰੀ ਕਰ ਰਹੇ ਆ ਤੇ ਇੱਧਰ ਖੋਆ ਲੱਗੇ ਵੇ ਕੱਢਣ ਪਰ ਇੱਧਰ ਗਾਜਰਾਂ ਨੂੰ ਗ੍ਰਾਈਂਡ ਹੋ ਰਿਹਾ, ਉਹਦੇ ਬਾਅਦ ਫਿਰ ਰਲਾ ਕੇ ਪੂਰੀ ਤਿਆਰੀ ਕਰਕੇ ਲੈ ਜਾਉਂਗੇ ਸਾਰੀ।
ਬਣਾ ਕੇ ਲੈ ਜਾਣਾ ਉਰੀ ਉਹ। ਉੱਥੇ ਆਪਾਂ ਨੇ ਬਸ ਸਮਾਨ ਵਿੱਚ ਰਲਾਉਣਾ।
ਠੀਕ ਹੈ।
ਖੋਆ ਡਰਾਈ ਫਰੂਟ ਵਿੱਚ ਰਲਾ ਕੇ ਗਰਮ ਕਰਕੇ ਨਾਲ ਦੀ ਨਾਲ ਪਰੋਸੀ ਜਾਣਾ ਬਸ।
ਤਿਆਰੀ ਉਰੀ ਕਰਕੇ ਲੈ ਜਾਣੀ ਸਾਰੀ।
ਬਣਾ ਤਿਆਰ ਕਰਕੇ ਉਰੇ ਤੇ ਲੈ ਜਾਣਾ।
ਸਤਿ ਸ੍ਰੀ ਅਕਾਲ ਜੀ। ਹਾਂ ਜੀ।
ਲੋ ਬਾਈ, ਕੰਮ ਚੱਲ ਰਿਹਾ ਮਾਰੋ ਮਾਰ, ਮਸ਼ੀਨਾਂ ਦੋ ਲੱਗੀ ਹੋਈਆਂ, ਟਾਪੇ ਭਰਤੇ ਉੱਧਰ ਤਰਪਾਲ 'ਚ ਕਰਤਾ। 10-12 ਕੁਇੰਟਲ ਹੈ ਜੀ ਗਾਜਰ ਇਹ, 10 ਕੁਇੰਟਲ ਗਾਜਰ, ਬਾਕੀ ਲਮਕ ਦਮ ਲਾ ਕੇ 13-14 ਕੁਇੰਟਲ ਸਮਾਨ ਹੋ ਜਾਣਾ ਜੀ। ਬਾਕੀ ਬਾਈ ਟਰਾਲੀ ਸਿੱਪ ਪੂਰਾ ਭਰਿਆ ਵਾ ਤਾਂ ਇਹਦੇ ਉੱਪਰ ਆਪਾਂ ਫਿਰ ਲਿਫਾਫੇ ਤੇ ਟੋਟਲ 10 ਕੁਇੰਟਲ ਸਮਾਨ ਦੱਸ ਦਿੱਤਾ। ਬਾਕੀ ਹੁਣ ਉਹ ਤਰਪਾਲ ਲਿਆਂਦੀ ਸੀ, ਛੋਟੀ ਰਹਿ ਗਈ, ਹੁਣ ਤਰਪਾਲ ਆਪਾਂ ਹੋਰ ਲੈ ਕੇ ਆਉਂਗੇ। ਤੇ ਬਾਕੀ ਛੁੱਟੀ ਇਹਦੀ। ਬਾਕੀ ਬਾਈ ਗਾਜਾਂ ਧੋ ਧੋ ਕੇ ਆਪਾਂ ਜਿਹੜੀਆਂ ਉਹ ਵਾਲੀਆਂ ਇੱਥੇ ਤੇ ਉੱਥੇ ਪਹਿਲਾਂ ਆਪਾਂ ਧੋਤੀਆਂ ਤੀਆਂ ਉਹ ਵਾਲੀਆਂ ਜਿਹੜੀਆਂ ਟਰਾਲੀ 'ਚ ਪਈਆਂ, ਧੋ ਕੇ ਆਪਾਂ ਨੇ ਪਾਣੀ ਮਾਰ ਕੇ ਇਹ ਕੰਮ ਕਰ ਦਿੱਤਾ। ਹੁਣ ਜਿਹੜੀਆਂ ਆਹ ਵਾਲੀਆਂ ਜਾਂ ਟਰਾਲੀ ਖਾਲੀ ਹੋ ਗਈ, ਟਰਾਲੀ ਮੈਂ ਗੇਰ ਕੇ ਇਹ ਫੇਰ ਧੋ ਕੇ ਫੇਰ ਕੰਮ ਕਰ ਦੇਣਾ। ਇੱਧਰ ਹੈਗੇ ਆਪਣੇ ਹਲਵਾਈ, ਤੁਹਾਨੂੰ ਇੱਧਰ ਵੀ ਮਿਲਾਉਂਦੇ ਹਲਵਾਈ। ਹਲਵਾਈ ਆਪਣਾ ਉਹੀ ਆ ਮੇਨ ਇੱਕ ਕੱਲੂ ਹਲਵਾਈ, ਕੱਲੂ। ਇਹ ਭਾਈ ਸਭ ਨਾਲੋਂ ਬੈਸਟ ਇਹਦਾ ਕੰਮ। ਉਹ ਉਧਰ ਕਹੀਏ ਬਾਈ ਵੀ ਸਾਡੇ ਜਿੰਨੇ ਪ੍ਰੋਗਰਾਮ ਉਹ 'ਚ ਇਹੀ ਹੁੰਦਾ ਬੰਦਾ। ਇਹ ਉਹ ਬੈਠਾ ਉੱਪਰ। ਰੋਪੜ ਜ਼ਿਲ੍ਹੇ ਦਾ ਬੈਸਟ ਹਲਵਾਈ ਕੋਸ਼ਿਸ਼ ਕਰਦਾ ਅੱਜ ਮੈਂ। ਉਹ ਤੇਰੇ ਕੰਮ ਨੂੰ ਦੇਖਦੇ ਹੋਏ ਜਿੰਨੇ ਵੀ ਤੇਰੇ ਪ੍ਰੋਗਰਾਮ ਲਾਏ ਆ ਤੈਨੂੰ ਅਵਾਰਡ ਦਿੱਤਾ ਜਾਊਗਾ ਬੈਸਟ ਹਲਵਾਈ ਦਾ ਰੋਪੜ ਜ਼ਿਲ੍ਹੇ ਦਾ। ਇਹ ਬੈਸਟ ਨਾਲ ਦਾ ਬੰਦਾ। ਲੋ ਬਾਕੀ ਬਾਈ ਖੋਆ ਮਾਰ ਰਹੇ ਆ। ਬਾਕੀ 4 ਕੁਇੰਟਲ ਦੁੱਧ ਕੱਲੂ ਉੱਥੇ ਪਹੁੰਚਾਤਾ ਤਾ ਲੱਖੀ ਕੋਲ, ਉਹ ਮਾਰ ਰਿਹਾ। ਵਧਣਾ ਇੰਨਾ ਨਹੀਂ ਹੈ, ਥੋੜਾ ਥੋੜਾ ਹੀ ਮਾਰ ਹੋਣਾ। ਬਾਕੀ ਇੱਕ, ਦੋ, ਤਿੰਨ, ਚਾਰ ਚੱਲਦੀਆਂ। ਮਾਰੋ ਮਾਰ ਚੱਲ ਰਿਹਾ ਕੰਮ ਭਾਈ। ਕੁਆਂਟਲ ਤੇ ਉੱਪਰ ਕਰਨਾ ਖੋਆ, 1.25 ਕੁਆਂਟਲ ਖੋਆ ਕਰਨਾ ਜੀ। ਉਹਦੇ ਬਾਅਦ ਫਿਰ ਗਾਜਾਂ ਦੀ ਵਾਰੀ ਆ। ਬਾਕੀ ਦਾ ਘਾਟ ਵਾਧ ਰਹੀ, ਆਪਾਂ ਕੱਲ੍ਹ ਨੂੰ ਦੁੱਧ ਫੇਰ ਲਿਆਉਂਗੇ, ਉਹਦਾ ਮਾਰ ਲਉਂਗੇ ਖੋਆ ਭਾਈ। ਹੁਣ ਚੱਲਦੇ ਆ ਇੱਧਰ। ਬਾਕੀ ਭਾਈ ਜਿਹੜਾ ਆਹ ਜੌਂਡੀਅਰ ਆ ਪਾਕਟ ਵਾਲਾ, ਇਹ ਵੀ ਕਹਿੰਦੇ ਕੱਲ੍ਹ ਪਤਾ ਨਹੀਂ ਪਰਸੋਂ ਉੱਪਰ ਸਿਸਟਮ ਜਿਹਾ ਲਵਾ ਕੇ ਲਿਆ। ਇਹ ਆਹ ਸਪੀਕਰ ਆ ਤੇ ਜਿਹੜੀ ਬੇਸ ਆ, ਇਹ ਜਿਹੜੀ ਹਰਸ਼ਵੀਰ ਦੇ ਟਰੈਕਟਰ ਵਾਲੀ ਤੀ ਬੇਸ ਉਹੀ ਰਖਾ ਤੀ, ਇਹ ਮੋਡੀਫਾਈ ਕਰਤਾ ਆਪਾਂ ਨੇ। ਆਹ ਹੋ ਗਏ ਸਪੀਕਰ ਜੌਂਡੀਅਰ 5103, ਇਹ ਵੀ ਪੂਰਾ ਐਨ ਲਿਸ਼ਕਾਇਆ ਪਿਆ ਮੁੰਡੇ ਨੇ ਕਹਿੰਦੇ। ਉਹ ਬੈਠਾ ਮੁੰਡਾ। ਬਾਕੀ ਭਾਈ ਬਾਰੀ ਬਾਰੀ ਕੰਮ ਚੱਲਦਾ, ਇੱਕ ਜਾਂ ਬੰਦਾ ਥੱਕ ਗਿਆ ਫਿਰ ਚੇਂਜ ਹੋ ਜਾਂਦੇ ਆ। ਇੱਧਰ ਤੇ ਵੀ ਇਹੀ ਕੰਮ ਚੱਲਦਾ। 10 ਕੁ ਮਿੰਟ ਥੋੜਾ ਜਿਹਾ ਮਸ਼ੀਨ ਨੂੰ ਭਾਈ ਆਰਾਮ ਦੇਣਾ ਪੈਂਦਾ ਵੀ ਗਰਮ ਹੋ ਜਾਂਦੀ ਆ ਇਹ। ਬਾਕੀ ਹੱਥ ਨਾਲੋਂ ਕੰਮ ਠੀਕ ਆ, ਹੱਥ ਨਾਲ ਦਾ ਕੰਮ ਬਹੁਤ ਚੰਗਾ ਯਾਰ। ਹੱਥ ਕਿੱਥੇ ਦੇਖਿਆ ਨਹੀਂ ਪਹਿਲੇ ਸਾਲ ਕਿਆ ਹਾਲਤ ਸੀ।
30 ਕਿਲੋ ਗਾਜਰਾਂ ਇੱਕ ਲਿਫਾਫੇ 'ਚ।
30 ਕਿਲੋ?
30 ਕਿਲੋ, ਪੰਜ ਲਿਫਾਫੇ ਵੀ ਨਿਕਲਣੇ ਹੁੰਦੇ ਹੁਣ ਤੱਕ।
ਨਿਕਲਣੇ ਤੇ ਇੰਨਾ ਤਾਂ ਹੋਣਾ ਵੀ
ਕੱਢਤੇ ਹੋਣੇ ਆਪਾਂ ਨੇ। ਲਾ ਲਾ ਤੂੰ ਕਿੰਨੇ ਆ, ਆਹ ਕਿੰਨੇ ਪਏ ਆ? 2 ਤੇ 4 ਤੇ 6, 7, 8 ਲਾ ਲਾ, 9।
ਉਹ ਬਾਈ ਹੁਣ ਨਹੀਂ ਤਾਂ ਹੱਥ ਜਿਹੜੇ ਹੱਥ 'ਚ ਲਾਉਣੇ ਅਲੱਗ ਉਹ।
19 ਲਿਫਾਫੇ ਰਹਿ ਗਏ, ਸਮਝ ਲੈ ਲਗਭਗ 35 ਚੋਂ 19।
ਪਹਿਲੇ ਸਾਲ ਆਹੀ ਕੁਛ ਹੋਇਆ, ਪਹਿਲੇ ਸਾਲ ਬਾਈ ਦੇ ਹੱਥ ਵੱਢ ਹੋ ਗਏ।
ਉਹ ਤਰਪਾਲ ਲੈਣ ਕੌਣ ਗਿਆ? ਬੜੀ ਲਿਆ ਹੁਣ ਯਾਰ, ਬਹੁਤ ਬੜੀ ਆ, ਛੋਟੀ ਲੈ ਗਈ। ਇਹ ਬਹੁਤ ਬੜੀ।
ਇਹ ਦੁੱਗਣੀ।
ਦੁੱਗਣੀ ਦੀ ਬੜੀ। ਅਰੇ ਹੋਇਆ ਕਿਹੜਾ ਟਰਾਲੀ ਤੇ? ਆਹ ਵੇ ਤੂੰ ਟਰਾਲੀ, ਕਿਹੜੀ ਟਰਾਲੀ ਹੋਈ ਹਲੇ?
ਗੱਡੀ ਚਾਹੀਦੀ।
ਉਹ ਸਾਰੀ ਸਾਰੀ ਫੁੱਲ ਹੋ ਗਈ। ਘੱਟੋ ਘੱਟ ਵੀ 20 ਫੁੱਟ, 12 ਤੋਂ 12 ਫੁੱਟ ਦੀ ਹੈ ਇਹ, 12 ਤੋਂ 24। ਹਾਂ ਜੀ, ਫਰਕ ਬਹੁਤ ਹੈ, ਵਾਧੂ ਹੈ।
ਗਾਜਰਾਂ ਦਾ ਸਰ ਜੂਗਾ।
ਤੂੰ ਆਪ ਦੇਖ ਤਾਂ ਕਿੰਨਾ ਹੋ ਗਿਆ ਹਲੇ ਹੋਇਆ, ਹਲੇ ਹੋਇਆ ਗਿਆ।
10 ਕੁ ਲਫਾਫੇ ਹੋਏ ਆ,
ਅੱਧਾ ਰਹਿ ਜਾਣਾ ਜਾਂ ਬਣ ਜਾਣਾ ਇਹਨੇ।
ਹੈ
10 ਕੁ ਲਫਾਫੇ ਹੋ ਗਏ ਲਗਭਗ।
ਹਾਂ, ਅੱਧਾ ਰਹਿ ਜਾਣਾ ਇਹਨੇ।
ਹਾਂਜੀ,
ਜਦ ਬਣਨੇ ਨੇ ਫਿਰ ਕਿਤੇ ਥੋੜਾ ਵੀ ਬਣ ਜਾਣਾ, ਜਾਇਆ ਬਣ ਜਾਣਾ ਨੇ।
ਹਾਂ ਹਾਂ
ਮੈਂ ਉਹੀ ਕਹਿੰਦਾ ਇਹ ਵੀ ਸਾਲਾ ਕਿਤੇ ਘੱਟ ਤਾਂ ਨਹੀਂ ਜਾਊਗਾ।
ਆ ਇਹ ਵੀ ਚੀਜ਼ ਜਿਹੜੀ ਖਾ ਲਈ ਨਾ, ਉਹ ਹੈ ਨਿੱਗਰ ਹੁੰਦੀ, ਠੋਸ ਹੁੰਦਾ ਹੈ।
ਹਾਂ। ਮੈਂ ਦੇਖੋ ਜੀ, ਸਮਾਨ ਆਪਾਂ ਨੇ ਦੇਖੋ 10 ਕੁਇੰਟਲ ਦਾ ਗਾਜਰ ਹੋ ਗਈ ਹਨਾ, ਉਹਦੇ ਬਾਅਦ ਕੁਇੰਟਲ 2 ਕੁਇੰਟਲ ਹੋਰ ਸਮਾਨ ਲਾ ਲਓ, ਇਹਦਾ ਪਾਣੀ ਪੂਣੀ ਨਿਕਲ ਕੇ ਇਹਦਾ ਭਾਰ ਘਟਿਆ,
ਮੈਂ 15 ਕੁਆਂਟਲ ਹੋ ਜਾਣਾ ਲਗਭਗ ਸਣੇ ਖੋਆ।
ਇਹਦਾ ਵੀ ਭਾਰ ਘਟਣਾ, ਪਾਣੀ ਪੂਣੀ ਦਾ ਹੋ ਜਾਣਾ ਨਾ, ਨਿਕਲ ਜਾਣਾ।
ਪਾਣੀ ਨੇ ਵਿੱਚੇ ਕਰ ਦੇਣਾ ਪਾਣੀ ਇਹਦਾ।
ਮੈਂ ਲੈ ਵੀ 12 ਕੁਇੰਟਲ ਆਪਣਾ ਸਮਾਨ ਬਣਨਾ। ਜਿਹੜੀਆਂ ਆਪਾਂ ਕੋਲੇ ਕੇ ਆਏ ਆ,
ਬੰਗੇ
ਹਾਂ ਕੌਲੀਆਂ ਮੈਂ 100 ਗ੍ਰਾਮ ਪੈਂਦਾ ਇੱਕ ਚ, ਜ਼ਿਆਦਾ ਨਹੀਂ ਇਹ ਹੈ, ਹੈਵੀ ਹੁੰਦਾ ਨਾ ਇਹ ਚੱਕਰ ਆਇਆ ਹੁੰਦਾ ਤਾਂ ਹੁੰਦਾ ਇੰਨਾ ਕਿ ਆ, ਪਰ ਪੈਂਦਾ 100 ਗ੍ਰਾਮ ਆ।
100 ਗ੍ਰਾਮ ਇੰਨੀ ਕੋਲੀ
ਉਹ 100 ਗ੍ਰਾਮ ਦੇ ਚੱਕਰ 'ਚ ਫਿਰ ਆਪਾਂ ਲਾਇਆ ਵੀ 12-15 ਹਜ਼ਾਰ ਬੰਦਾ ਭੁਗਤਣਾ ਉਹ ਹਿਸਾਬ ਨਾਲ।
ਵਧੀਆ, ਫਿਰ ਤਾਂ ਠੀਕ ਆ।
ਹਾਂ ਵੀ ਆਪਾਂ 17,000 ਗ੍ਰਾਮ ਲੈ ਕੇ ਜਾਂਦੇ ਹੁੰਦੇ ਆ ਹਰੇਕ ਸਾਲ, ਮਤਲਬ ਇੰਨਾ ਕੇ ਬੰਦਾ ਭੁਗਤਦਾ ਆਪਾਂ ਦੇ 12 ਤੋਂ ਲੈ ਕੇ 15,000।
ਪਿਛਲੀ ਵਾਰੀ ਆਪਣੇ ਕੋਲ ਘੱਟੋ ਘੱਟ 2-3 ਹਜ਼ਾਰ ਗਲਾਸ ਤਾਂ ਬਚ ਗਿਆ ਤਾਂ।
ਹਾਂ ਬਚ ਗਿਆ ਤਾਂ ਐਸਟੀਮੇਟ ਆਪਣਾ ਇੰਨਾ ਕਾ। ਬਾਕੀ ਇਹ ਵਾਰ ਪਹਿਲੀ ਵਾਰ ਕੰਮ ਕਰਿਆ, ਐਕਸਪੀਰੀਅੰਸ ਆ ਜਾਊਗਾ ਗਾਹਾਂ ਨੂੰ, ਫਿਰ ਕੁਆਂਟਲ 2 ਕੁਆਂਟਲ ਗਾਜਰ ਹੋਰ ਵਧਾ ਵੀ ਸਕਦੇ ਆ, ਠੀਕ ਨਹੀਂ? ਐਤਕੀ ਦੇਖਦੇ ਆ ਬਾਕੀ ਕਿਆ ਬਣਦਾ।
ਯਾਰ ਕੋਈ ਚੱਕਰ ਨਹੀਂ, ਗਾਹਾਂ ਨੂੰ ਵਧਾ ਦਾਂਗੇ,
10 ਕੁਆਂਟਲ ਗਾਜਰ ਵੈਸੇ ਬਹੁਤ ਹੈ ਯਾਰ, ਉੱਪਰ ਤੇ ਯਾਰ 1.5 ਕੁਆਂਟਲ ਖੋਆ ਲਾ ਲਾ, 1.25 ਕੁਆਂਟਲ ਖੋਆ ਏ।
ਕੋਈ ਗੱਲ ਨਹੀਂ।
ਬਾਕੀ ਦੇਖੋ ਪਹਿਲੀ ਵਾਰ ਕਰਨ ਲੱਗੇ ਭਾਈ ਆਹ ਗਜਰੇਲਾ ਕੰਮ, ਲੰਗਰ ਅਸੀਂ ਪਹਿਲਾਂ ਹੀ ਲਾਉਂਦੇ, ਪਰ ਗਜਰੇਲਾ ਪਹਿਲੀ ਵਾਰ ਲਾਉਣ ਲੱਗੇ ਆ।
ਲਾਪਰੀ ਦਾ
ਐਤਕੀ ਜੋ ਵੀ ਘਾਟ ਵਾਧ ਹੋਈ ਉਹ ਐਕਸਪੀਰੀਅੰਸ ਲੈ ਕੇ ਆਪਾਂ ਫਿਰ ਅਗਲੇ ਸਾਲ ਨੂੰ ਹੋਰ ਵਧੀਆ ਕਰੂੰਗੇ ਹਨਾ।
ਗਜਰੇਲਾ, ਮੈਂ ਗਜਰੇਲਾ ਦਾ ਤਾਂ ਲਾਉਂਦੇ ਵੀ ਰਹੇ ਆਪਾਂ 2 ਸਾਲ, ਜਿਹੜਾ ਆਪਣੇ ਕੋਲ ਦੁੱਧ ਬਚ ਜਾਂਦਾ ਤਾਂ ਗਜਰੇਲਾ ਵੀ ਬਣਾਉਂਦੇ।
ਖੜ ਜਾ, ਖੜ ਜਾ ਜੱਗੇ
ਉਹ ਆਏ ਉਹ ਹਿਸਾਬ ਮਾ ਨਹੀਂ ਹੈਗਾ, ਉਹ ਆਪਾਂ ਨੂੰ ਯਾਦ ਨਹੀਂ
ਮਜਬੂਰ ਰਹੇ, ਖੜ ਜਾ,
ਹੈਂ ਨਾ, ਸਕੀਮ ਤਾਂ ਉੱਕਣਾ ਹੀ ਬਣੀ ਆਪਣੀ ਵੈਸੇ ਤਾਂ।
ਚੀਜ਼। ਹਾਂ ਹਾਂ ਹਾਂ, ਉਹ ਆਏ ਆ ਹੁਣ ਜੇ ਹੁਣ ਆਪਾਂ ਪ੍ਰੋਪਰਲੀ ਚੱਲੇ, ਆਪਾਂ ਨੂੰ ਪਤਾ ਵੀ ਇੰਨੇ ਕੁਆਂਟਲ ਦਾ ਗਾਜਰ ਆ, ਇੰਨੇ ਕੁਆਂਟਲ ਆਹ ਸਮਾਨ ਆ,
ਹਾਂ,
ਆ ਜਾ।
ਵੀ ਕਿੰਨੇ ਟਾਈਮ, ਹਾਂ ਕਿੰਨੇ ਟਾਈਮ ਚੱਲਦਾ ਹੈ।
ਪੂਰਾ ਐਸਟੀਮੇਟ ਹੁਣ ਪਤਾ ਲੱਗਦਾ,
ਅਗਲੇ ਸਾਲ ਉਹ ਹਿਸਾਬ ਨਾਲ ਆਪਾਂ ਲੈ ਕੇ ਜਾਵਾਂਗੇ, ਜੇ ਜ਼ਿਆਦਾ ਹੋਇਆ ਤਾਂ ਘਟਾਉਂਗੇ, ਘੱਟ ਹੋਇਆ ਤਾਂ ਵਧਾਉਂਗੇ, ਸਮਝਿਆ?
ਪੂਰਾ ਐਸਟੀਮੇਟ
ਬਾਕੀ ਘਟਾਉਣ ਦਾ ਕਿਆ, ਵਧਾਉਂਗੇ ਹੀ, ਹੋ ਸਕੇ ਤਾਂ ਬਈ ਅਗਲੀ ਵਾਰ ਤਾਂ ਇੱਕ ਦਿਨ ਹੋਰ ਲਾਇਆ ਕਰੂੰਗੇ ਹਨਾ।
ਵਧੂਗਾ। ਹਾਂ, ਇਹ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ।
ਬਾਕੀ ਦੇਖੋ ਇਹ ਵਾਰ ਕਿਆ ਬਣਦਾ।
ਬਾਕੀ ਭਾਈ
ਆ ਕੰਮ ਸੁਖਾਲਾ, ਹੋਰ ਗੱਲਾਂ
ਕਰਦੇ ਆ, ਬਾਕੀ ਹੌਲੀ ਸੇਵਾ ਚੱਲ ਰਹੀ ਆ, ਬਾਰੀ ਬਾਰੀ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਹੌਲੀ ਸ਼ਾਮ ਤੱਕ ਕਿਆ ਕੁਛ ਹੋ ਰਿਹਾ।
ਹਾਂਜੀ, ਚੱਲਦਾ ਭਾਈ ਲੰਗਰ ਦਾ ਕੰਮ। ਆਹ ਸੌਦਾ ਵਧੀਆ ਮਸ਼ੀਨਾਂ ਵਾਲਾ ਹੈ। ਕੱਦੂਕਸ ਨਾਲ ਉਹ ਹੱਥ ਪਾੜ ਦਿੰਦੇ ਤੇ ਉਹਨੂੰ ਲਿਫਾਫੇ ਚੜਾ ਚੜਾ ਕੇ ਹੱਥ ਪਾੜ ਦਿੰਦੇ। ਆਹ ਤਾਂ ਗੇੜਾ ਵੀ ਨਹੀਂ ਪੈਣ ਦਿੱਤਾ ਇਹਨਾਂ ਨੇ। ਇੱਕੇ ਚ ਦੋ ਚਲਾਈਆਂ ਵੇਚਿਆ, ਦੋ ਹੀ ਚਲਾਈਆਂ ਹੋਈਆਂ।
ਗਾਜਰ ਵੀ ਬਹੁਤ ਆ ਫਿਰ।
ਗਾਜਰ 10 ਕੁਇੰਟਲ, 10।
10 ਤੋਂ ਉੱਪਰ ਹੈ।
ਵਧੀਆ ਸੌਦਾ ਯਾਰ।
ਉੱਥੇ ਜਿਹੜਾ
ਉੱਥੇ ਨਾ ਉਰੇ ਠੀਕ ਆ, ਹੁਣ ਉਰੇ ਘੱਟ ਹੋ ਜਾਣੀ ਹੈ ਨਾ। ਬਣਾ ਕੇ ਲੈ ਜਾਓ, ਉੱਥੇ ਗਰਮ ਕਰੀ ਜਾਓ, ਬਸ ਠੀਕ ਨਹੀਂ?
ਕੁਝ ਨਹੀਂ, ਗਰਮ ਕਰਨਾ।
ਹੋਰ ਕਿਆ ਹੈ? ਤੇ ਦੁੱਧ ਲਿਆਂਦਾ, ਦੁੱਧ ਤਾਂ ਦਿਖਦਾ ਨਹੀਂ ਥੋੜਾ ਕਿਤੇ।
ਉਹਦਾ ਬੱਚਾ ਮਸ਼ੀਨ ਬਣਾਤੀ ਹੈ।
ਹਾਂ?
ਉਹ ਜਾ ਕੇ ਦੇਖ ਲੈ।
ਤੇ ਖੋਆ ਕਢਾਉਣੇ ਦਿੱਤਾ ਉੱਥੇ?
ਉਹ ਖੋਆ ਕੱਢ ਰਹੇ ਆ।
4 ਕੁਇੰਟਲ ਦਾ ਖੋਆ ਕਢਾਉਣ ਲੱਗੇ।
ਉਰੇ ਵੀ ਕੱਢ ਰਹੇ ਆ।
ਉੱਥੇ ਵੀ।
ਉੱਥੇ ਵੀ ਕੱਢ ਰਹੇ ਆ ਖੋਆ। 1.25 ਕੁਇੰਟਲ ਖੋਆ ਲਾਉਣਾ ਨਾ।
ਠੀਕ ਆ।
ਉਹ ਐਂ ਨਹੀਂ ਇੱਥੋਂ ਨਿਕਲਣਾ, ਟਾਈਮ ਲੱਗਦਾ ਉਹ ਨਿਕਲਣ ਨੂੰ।
ਆਹੋ, ਟਾਈਮ ਤਾਂ ਲੱਗਣਾ ਹੀ ਆ।
4 ਕੁਇੰਟਲ ਦੁੱਧ ਦੇ ਤਾਂ ਉੱਧਰ ਲੱਸੀ ਨਾਲ।
ਕੁਇੰਟਲ ਖੰਡ
ਡੀਜ਼ਲ ਵਾਲੀ ਭੱਠੀ ਪਰ ਨਿਕਲਦਾ ਛੇਤੀ।
ਉਹ ਵਧੀਆ।
ਉਰੇ ਕੁਇੰਟਲ ਖੰਡ ਆ ਬਾਕੀ।
ਡੀਜ਼ਲ ਵਾਲੀ ਭੱਠੀ ਪਰ ਜ਼ਿਆਦਾ ਨਿਕਲਦਾ, ਉਹ ਡੀਜ਼ਲ ਵਾਲੀ ਆ ਨਾ।
ਜੋ ਕਿ ਅੱਜ ਕਿੰਨਾ ਖੋਆ ਹੋਇਆ, ਘਾਟ ਵਾਧ ਕੱਲ੍ਹ ਨੂੰ ਪੂਰੀ ਕਰ ਦੇਣੀ ਖੋਏ ਦੀ।
ਵਧੀਆ।
ਘਾਟੇ ਘਾਟ ਆ, ਬਾਤ ਤਾਂ ਕੋਈ ਹੈ ਨਹੀਂ।
ਗੱਲ ਤਾਂ ਠੀਕ ਹੈ। ਇਹਦਾ ਲੰਗਰ ਚ ਮੰਨ ਕੇ ਚੱਲ ਵੀ 6-7 ਘੰਟੇ ਚੱਲ ਜੂ।
ਦਿਹਾੜੀ ਕੱਢ ਦੇਣੀ ਚੱਲ।
ਦਿਹਾੜੀ ਕੱਢ ਦੇਵੇ।
ਕੱਢ ਦੇਣੀ ਆ।
ਦੁੱਧ ਵੀ ਲਾਉਂਗੇ?
10 ਵਜੇ ਆਪਣਾ, ਹੈਂ?
ਦੁੱਧ ਵੀ ਲਾਉਂਗੇ ਨਾਲ?
ਹਾਂ, ਦੁੱਧ।
ਦੁੱਧ ਨਾਲ ਹੀ ਜਾਂਦੀ ਠੀਕ ਹੈ।
ਕਿੱਥੇ ਗਿਆ ਬੰਦਾ? ਇੱਧਰ ਦੇਖ। ਕੱਲ੍ਹ ਅਸੀਂ ਪੀਤਾ ਬ੍ਰਹਮਪੁਰ ਦੁੱਧ ਭਾਈ ਆ ਗਾਜਰ ਲੈਣ ਗਏ। ਉਹਨਾਂ ਨੇ ਪਾਇਆ ਹੋਇਆ ਕਸਟਰਡ ਦੁੱਧ 'ਚ, ਹੋਰ ਵੀ ਸਮਾਨ ਪਾਇਆ, ਬਦਾਮ ਬਦੂਮ ਰਗੜ ਕੇ ਬਹੁਤ ਵਧੀਆ ਬਣਾਇਆ ਦੁੱਧ। ਜਦ ਇਹ ਗਰੁੱਪ 'ਚ ਪਾਤਾ ਮੈਸੇਜ ਭਾਈ ਵੀ ਉਹ ਵੀ ਲਿਆਉਣਾ ਸਮਾਨ, ਇਹ ਉਹ ਵੀ ਲਿਆਏ ਦੁੱਧ 'ਚ ਪਾਉਣੇ ਵਾਲਾ ਹੀ ਫਿਰ। ਦੁੱਧ ਵੀ ਵਧੀਆ ਗਾੜ੍ਹਾ ਜਿਹਾ ਬਣ ਜੂਗਾ ਨਾ।
ਜਦੇ ਰਾਤ ਕਸਟਰਡ ਆ ਗਿਆ ਰਾਤ ਜਦੇ।
5 ਕਿਲੋ।
ਬੰਦਾ ਨਾਰਾਜ਼ ਨਹੀਂ ਕਰਨਾ, ਮੈਂ ਕਿਹਾ ਬੰਦਾ।
ਬੰਦੇ ਨੇ ਸੁਝਾਅ ਦਿੱਤਾ।
ਨਾ, ਨਾ, ਠੀਕ ਹੈ।
ਅੱਗੇ ਆਪਾਂ ਪਾਉਂਦੇ ਕੌਫੀ। ਐਤਕੀਂ ਉਹ ਪਾ ਦੇਣਾ ਦੁੱਧ ਦਾ, ਖੈਰ ਦੁੱਧ ਦੁੱਧ।
ਕੌਫੀ ਨਾਲ ਤਾਂ ਠੀਕ ਆ ਉਹ।
ਦੁੱਧ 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 ਆ, ਕੌਫੀ।
ਇਹ ਗਾਜਰਾਂ ਸਿੱਧੀਆਂ ਲਿਆਂਦੇ ਕਿ ਮੰਡੀ ਤੇ ਲਿਆਂਦੀਆਂ?
ਨਾ, ਨਾ, ਸਿੱਧੀਆਂ।
ਜ਼ਿਮੀਂਦਾਰ ਤੇ।
ਸਿੱਧੀਆਂ ਜ਼ਿਮੀਂਦਾਰ ਤੇ।
ਸਿੱਧੀਆਂ ਜ਼ਿਮੀਂਦਾਰ ਭਰਾ ਤੇ।
ਅੱਜ ਇੱਥੇ ਅਸੀਂ ਪੁੱਛਿਆ ਰੇਟ।
ਹਾਂ।
ਫੜੀ ਵਾਲਾ ਫਿਰ ਦਿੰਦਾ ਜਿਹੜਾ ਟੈਂਪੂ ਵਾਲਾ, 30 ਰੁਪਏ। ਕਹਿੰਦਾ 24 ਰੁਪਏ ਮੈਨੂੰ ਕਹਿੰਦਾ ਮੰਡੀ 'ਚ ਹੋਈ ਆ ਅੱਜ। ਉਹਨੇ ਮੁੰਡੇ ਨੇ ਸੱਚੀ ਗੱਲ ਕਹੀ ਸੀ, ਕਹਿੰਦਾ 20 ਰੁਪਏ ਤੇ ਬਾਹਰ ਮਿਲਣੀ ਗਾਜਰ, ਕਹਿੰਦਾ 20 ਤਰੀਕ ਦੇ ਬਾਅਦ।
ਅੱਛਾ।
ਕਹਿੰਦਾ ਲੈ ਜਾਓ, 9 ਰੁਪਏ ਨੂੰ ਦਿੱਤੀ ਉਹਨੇ। ਉਹਨੇ ਤਾਂ ਸੇਵਾ ਹੀ ਕਰੀ ਬੰਦੇ ਨੇ।
ਪਾਏ ਨਾ ਫਿਰ ਲੰਗਰ ਭਾਈ।
ਕੁਆਂਟਲ ਗਾਜਰ ਐਕਸਟਰਾ ਦਿੱਤੀ ਨਾ, ਆਪਣੇ ਵੱਲ ਤੇ ਕੁਆਂਟਲ ਗਾਜਰ ਦਿੱਤੀ।
ਹਾਂ, ਉਹ ਜੁਦੀ।
ਨਾਲੇ ਇਹ ਸੁੱਕੀ ਹੈ, ਜ਼ਿਆਦਾ ਲੱਗਦੀ ਹੈ। ਗੋਭੀ ਹੋਈ, ਗਾਜਰ ਹੋਈ।
ਨਾਲੇ ਗਾਜਰ ਦੇ ਗਾਜਰ ਸਾਫ਼ ਕਰਨੀ ਪਈ।
ਨਾਲੇ ਇਹਨੇ ਕਿਆ ਸਾਫ਼ ਕਰੀ ਹੈ, ਪਾਣੀ ਚ ਨੂੰ ਕੱਢੀ।
ਹੋਰ ਵੱਧ ਟਾਈਮ ਲਾਇਆ ਉਹਨੇ।
ਗਾਜਰ ਨੂੰ ਵੀ ਸਾਫ਼ ਹੈ ਯਾਰ।
ਅਸੀਂ ਲੇਬਰ ਵਾਲਿਆਂ ਨੂੰ ਤਾਂ ਦੇ ਆਏ ਫਾਲਤੂ ਚੱਲ।
ਗਾਜਰ ਦਾ ਸਾਈਜ਼ ਵਧੀਆ ਗਾਜਰ ਦਾ। ਨਹੀਂ, ਕੋਈ ਖਰਾਬ ਵੀ ਬਹੁਤ ਹੁੰਦੀ ਆ।
ਕਰਤਾ ਉਦਘਾਟਨ ਰੇਹੜੀ ਦਾ, ਸੇਵਾ ਨੂੰ ਕਰਤਾ ਪਹਿਲਾਂ ਹੀ ਟਰੇਲੀ ਦਾ ਉਦਘਾਟਨ ਹੈ।
ਆਹੋ।
ਇਹਦੇ ਕਿਹੜੇ ਹਲੋਲਾ ਮਾਰਨਾ ਏ, ਇਹ ਤਾਂ ਆਈ ਹੋਣੀ ਐ ਕਾਰ ਮੰਗਣਾ।
ਕਮਾਣੀਆਂ ਦਾ ਫਾਇਦਾ ਫਿਰ।
ਪਤਾ ਹੀ ਨਹੀਂ ਲੱਗਿਆ।
ਆਹੋ, ਉਹੀ ਗੱਲ ਹੈ।
ਆਉਣੀ ਹੈ ਨਹੀਂ ਇਹਦੇ ਵਿੱਚ ਗਾਜਰਾਂ ਹੋਣਾ ਸੀ ਲਟਾ ਪੀਂਘ ਦਾ, ਜੇ ਨਾ ਖੋਲਦੇ ਲਫਾਫੇ। ਪਹਿਲਾਂ ਲਫਾਫੇ ਲਾਉਣ ਲੱਗੇ, ਪਿੱਛੇ ਜਿਹੜੇ ਨਾ ਉੱਪਰ ਦੇ ਬਿੱਡ ਐਂ ਕਰੇ ਹੋਏ ਨਾ, ਅੰਦਰ ਨੂੰ ਕੱਟ ਮਾਰਿਆ ਪਿਆ, ਉਹਦੇ ਨਾਲ ਪੰਗਾ ਏ। ਜੇ ਬਰੋਬਰੇ ਹੁੰਦੇ ਫੇਰ ਤਿੰਨ ਲਫਾਫੇ ਲਾ ਜਾਣੇ ਤੇ। ਉਹ ਅੰਦਰ ਤੇ ਕਢਾਈ ਵੀ ਕਰਕੇ ਦੋ ਲਫਾਫੇ ਲਾ ਕੇ ਥੋੜੀ ਜਗ੍ਹਾ ਬਚਦੀ ਸੀ। ਫਿਰ ਜੇ ਲਫਾਫੇ ਘੱਟ ਆਉਂਦੇ ਸੀ ਨਾ ਲਾਈਨਾਂ 'ਚ, ਫਿਰ ਅਸੀਂ ਖੋਲ ਕੇ ਨਾ ਅੰਦਰ ਅੰਦਰ ਸਿਪ
ਆਹੋ।
ਸਿੱਪ ਸਿੱਪ ਭਰ ਲਿਆ।
ਸਿਪ ਖੁੱਲਾ ਭਰ ਲਿਆ, ਫਿਰ ਉੱਪਰ ਲਫਾਫੇ ਲੱਗੇ, ਫਿਰ ਤਾਂ ਵਿੱਚੇ ਵਿੱਚ ਸਰ ਗਿਆ ਤਾਂ।
ਵਧੀਆ। ਕੱਲ ਨੂੰ ਵੀ ਅਸੀਂ ਪਰਸੋਂ ਨੂੰ ਜਾਣਾ, ਕੱਲ ਨੂੰ ਜਾਣਾ, ਪਰਸੋਂ ਨੂੰ ਜਾਣਾ।
ਨਾ, ਪਰਸੋਂ ਨੂੰ ਜਾਣਾ ਵੀਰੇ।
ਕੱਲ ਨੂੰ ਵੇਚਾ ਚੱਲਣਾ ਤੇ ਕੱਲ ਨੂੰ ਵੀ ਬਣਾਉਣੀ ਆਈ ਹੈ।
ਕੱਲ ਨੂੰ ਪਰਸੋਂ ਤਿਆਰ ਕਰਦੇ ਤਰਪਾਲਾਂ ਪਾਉਣੀਆਂ।
ਨਾ, ਅੱਜ ਤਾਂ ਖੋਆ ਹੀ ਵੱਜਣਾ ਬੜੀ।
ਕੱਲ ਨੂੰ
ਅੱਜ ਗਾਜਰਾਂ ਮਾੜੀਆਂ ਮੋਟੀਆਂ ਝੱਸ ਹੋ ਜੂਗੀਆਂ, ਗਜਰੇਲਾ ਤਾਂ ਕੱਲ ਨੂੰ ਤਿਆਰ ਹੋਣਾ।
ਪਲੀ ਤਰਪਾਲ ਤੁਹਾਡੇ ਕੋਲੇ ਆ ਉਹ?
ਕਿਹੜੀ? ਮੇਰੇ ਕੋਲ ਕੋਈ ਤਰਪਾਲ ਨਹੀਂ, ਮੇਰੀ ਤਾਂ ਤਰਪਾਲ ਪਾੜਦੀ ਉਹ ਤੁਸੀਂ।
ਪਲੀ।
ਹਾਂ, ਉਹਦਾ ਕਸ਼ਮੀਰੀ ਚੱਕ ਲੈ ਗਿਆ ਉਧਰ, ਉਹ ਵੀ ਫੇਰ ਖੇਡ ਗਿਆ ਉੱਥੇ, ਕਹਿੰਦਾ ਮੈਂ ਪੁਰਾਣੀ ਉਹਦੇ ਪਤਾ ਸਾਰੀ ਪਾਣੀ।
ਹੋਰ ਲਿਆਉਂਗੇ, ਕੋਈ ਚੱਕਰ ਨਹੀਂ, ਹੋਰ ਲਿਆਉਂਗੇ।
ਉੱਥੇ ਪਤਾ ਕਿਆ ਕਰਿਆ ਤੁਸੀਂ? ਜਾਂ ਉਹ ਖਿੱਚੀਆਂ ਨਾ ਰੱਸੀਆਂ, ਉਹਨਾਂ ਨੇ ਕਾਸੇ ਮਾਰਤੇ,
ਉਹਦੇ ਨਾਲ ਪੜ ਦੇਣੀ। ਉਹ ਤਾਂ ਆਰਾਮ ਨਾਲ, ਆਰਾਮ ਨਾਲ ਰੱਸੀ ਖੋਲ ਕੇ।
ਉਹ ਗਰਮ ਹੋ ਜਾਂਦੀ ਰੱਸੀ। ਇਹ ਤਾਂ ਆਰਾਮ ਨਾਲ ਆਏ ਚੱਲੇ ਉਹਦੇ ਐ ਖਿੱਚੇ।
ਜਿਹੜਾ ਆਪਾਂ ਰੱਸਾ ਲੈ ਕੇ ਆਏ ਨਾ, ਉਹ ਰੱਸੇ ਨਾਲ ਤਰਪਾਲ ਨਹੀਂ ਪਾੜਦੀ।
ਨਹੀਂ ਲਿਆਉਂਗੇ ਹੋਰ।
ਨਾਲੇ ਜਿਹੜਾ ਰੱਸਾ ਦੂਆ ਏ, ਉਹ ਜਿਹੜਾ ਅੱਗੇ ਆਏ ਕਰਦੇ ਤੇ ਗੋਲ ਗੋਲ ਜੇ, ਉਹ ਰੱਸੇ ਨਾਲ ਤਰਪਾਲ ਪਾੜਦੀ ਏ। ਅਸੀਂ ਲਿਆਂਦਾ ਦੂਆ ਜਿਹੜਾ ਮੂਰਤੀਆਂ ਬਣਾਉਂਦੇ ਜਿਹਦੀਆਂ।
ਉਹਦੇ ਮਿਲ ਜਾਣੀ ਤਰਪਾਲ।
ਪਲੀ ਪਲੀ।
ਮਾਸਟਰ ਪੀਲੀ ਤੇ ਕਰੇ ਨਾ ਤੇ ਚਿੱਟੀ ਦੇ ਆ ਮਾਸਟਰ ਤੇ ਆ ਮਿਲ ਜਾਣੀ ਇਹਦੇ।
ਨਾ, ਅਸੀਂ ਇਕੱਠੀ ਹੋ ਲਿਆਂਦੀ, ਇਹ ਤਾਂ ਪੁੱਛ 2.5-3 ਕਿਲੋ ਲਿਆਏ ਰੱਸਾ।
ਬਸ ਫਿਰ ਨਾ ਨਾ ਤਰਪਾਲ
ਐਡਾ ਐਡਾ ਦਾ ਉਹ ਲਿਆਂਦਾ, ਇੱਕ ਤਾਂ ਲੱਛਾ ਹੀ ਪੂਰਾ ਬਰੀਕ ਵਾਲਾ ਜਿਹੜਾ ਅੰਦਰ ਲੱਗਣਾ।
ਤਰਬਾਹ ਦੇ ਪਈ ਆ, ਉਹ ਮਾੜੀ ਤਰਬਾਹ
ਨਾ, ਬਹੁਤ ਵਧੀਆ।
ਉਹਦੀ ਉਹ ਕਹੀ ਕਹਿੰਦਾ ਮੈਂ ਠੀਕ ਹੈ।
ਜਿਹੜੀ ਉਹ ਤਰਪਾਲ ਨਹੀਂ ਹੈਗੀ ਆਓ, ਇਹ ਨਾ ਇਹਦਾ ਸਾਈਜ਼ ਹੈ 12 ਬਾਈ 12 ਦੀ ਲੈ ਲਾ,
22 ਫੁੱਟ ਦੀ ਆ।
ਛੋਟੀ ਰਹਿ ਜਾਣੀ।
15 15 ਦੀ ਲੈ ਲਾ, 20 20 ਦੀ ਲੈ ਲਾ।
ਹਾਂ, 15 15
ਇਹਨੂੰ ਨਾਲੇ ਪੁੱਠੀਆਂ ਸਿੱਧੀਆਂ ਵੀ ਲਾਉਣੇ ਨੂੰ
ਛੋਟੀ ਕਰੇ ਵਾਲੀ ਆ
ਪਰ ਰਹਿ ਜਾਣੀ ਉਹ ਬੈੱਡ ਦੇ ਉੱਪਰ
ਇਹ ਸਭ ਤੋਂ ਵਧੀਆ।
ਕੀ ਦੇ
ਟਰਾਲੇ ਦੇ।
ਉਹ ਤਰਪਾਲ ਮੈਂ ਲੈ ਦਾਂ ਤੈਨੂੰ ਤਰਪਾਲ।
ਇਹਨਾਂ ਦੇ ਟਰਾਲੇ ਮਾ ਦਾ ਸਮਾਨ ਜਾਣਾ ਯਾਰ। ਇਹਨਾਂ ਦੇ ਟਰਾਲੇ ਮਾ ਸਮਾਨ ਜਾਣਾ।
ਹੈਂ?
ਇਹਨਾਂ ਦੇ ਟਰਾਲੇ ਮਾ ਸਮਾਨ ਜਾਣਾ।
ਕਿੰਨਾ ਲੱਦ ਹੋ ਗਿਆ
ਉੱਪਰ ਤੋਂ ਆ ਬਾਣੀ ਦਾ ਸਮਾਨ ਖੇਡਣੇ ਤੇ ਬੰਦਾ ਥੋੜੀ ਬਣਾ ਵਿੱਚ ਕੋਈ।
ਨਾ ਨਾ, ਲਾਪਰੀ ਦਲ ਚ,
ਆ ਤੁਹਾਡੇ ਨਾਲ ਕਿੰਨਾ ਲੱਦ ਹੋ ਗਿਆ?
ਬੜਾ ਤਾਂ ਗੰਨੇ ਲੱਦਣਾ ਹੋਣਾ ਕੱਲ।
ਇਹਨੂੰ ਮਤਾ ਹੋਰ ਆਊਗੀ ਤੇ 16 ਫੁੱਟ ਹੀ ਆ, ਉਹ ਚ ਵੀ ਆਇਆ ਨਹੀਂ ਯਾਰ।
ਉਹਨਾਂ ਕਿੰਨਾ ਲੱਦ ਹੋ ਗਿਆ ਯਾਰ ਉੱਪਰ?
ਲਾਪਰੀ ਦਲ ਟਰਾਲੇ ਪਾਉਣੀ ਤਰਪਾਲ ਤਾਂ ਉੱਪਰ।
ਉਹ ਚ ਵੀ ਆਇਆ ਨਹੀਂ, 12 ਫੁੱਟ ਹੈ। ਸਾਢੇ 7 ਫੁੱਟ ਦਾ ਟਰਾਲਾ ਦਾ ਐਂ ਲਾ ਕੇ 12 ਫੁੱਟ ਹੋ ਗਏ ਨੀ ਪੂਰਾ ਹੁਣ ਪੂਰਾ ਪੂਰਾ ਹੀ ਫਿਰ।
ਹੁਣ ਪੂਰਾ ਪੂਰਾ ਹੀ।
ਹਾਂ, ਆ ਜਾਣੀ।
ਕੋਈ ਨਹੀਂ, ਆ ਜੂਗੀ, ਕੋਈ ਚੱਕਰ ਨਹੀਂ।
ਉਹ ਲੈ ਕਿੰਨੇ ਦੀ? 500-600 ਦੀ ਆਉਣੀ ਸਾਰੀ।
ਉਹ ਹੋਰ ਲੈ ਲੂੰਗੇ ਵੱਧ ਘੱਟ ਸਾਲੀ ਕਿਤੇ ਵੀ, ਕੁਛ ਨਹੀਂ।
ਹੋਰ ਕਿਆ, 16 ਫੁੱਟੇ ਪਰ ਆਜਮੀ ਜਿਹੜੀ ਐ ਸਵਾਰ ਕੇ ਉਹ ਲਿਆਇਓ ਤਾਂ ਕਿਆ
ਬਿਲਕੁਲ,
ਠੀਕ ਹੈ ਜੀ।
ਹੋਰ
ਕੋਈ ਚੱਕਰ ਨਹੀਂ।
ਹੋਰ ਦੱਸ।
ਬਾਈ।
ਉਹ ਦੂਈ ਤਾਂ ਹੋਣੀ ਫਿਰ ਉਹ।
ਤੂੰ ਦੱਸ ਹੁਣ।
ਸਾਂਭਦਾ ਨਾ ਮੁੜ ਕੇ ਕੋਈ ਬਾਊ ਇੱਕ ਇੱਕ
ਗੱਲ ਤਾਂ ਹੈ,
ਹਰੇਕ ਸਾਲ
ਇਹ ਸਾਰੇ ਆਉਣੀ ਪੈਂਦੀ ਆ।
ਜਿਹੜਾ ਮੋਮੀ ਕਾਗਜ਼ ਲੈਂਦਾ ਤਾਂ ਪਿਛਲੀ ਵਾਰੀ ਪਕੌੜੇ ਰੱਖਣੇ ਨੂੰ, ਉਹਦਾ ਕੁਝ ਨਹੀਂ ਵਿਗੜਿਆ ਹੈਗਾ।
ਹਰੇਕ ਸਾਲ ਨਵੀਂ ਲਿਆਉਣੀ ਪੈਂਦੀ ਆ।
ਉਹ ਲੱਭੇ ਨਹੀਂ ਐਤਕੀ ਕਿੱਥੇ ਗਿਆ, ਉਹ ਹੋਰ ਲਿਆਂਦਾ ਹੁਣ।
ਉਹ ਤਰਪਾਲ ਵੀ ਐ ਹੁੰਦੀ ਹਰੇਕ ਸਾਲ, ਪਤਾ ਨਾ ਕਿੱਥੇ ਗਈ।
ਬਾਹੀ ਦਾ ਚੱਕਰ ਨਹੀਂ ਪਤਾ, ਚੱਕਰ ਕਿਆ, ਜਿੱਥੇ ਨਾ ਜਿੱਥੇ ਉਹ ਜੈਕਟਾਂ ਹੀ ਰੱਖੇ ਨੇ ਜਿਕਣਾ ਕਾਲੇ ਕੋਲ ਪਿਛਲੇ ਸਾਲ,
ਨਹੀਂ, ਉਹ ਥੱਲੇ ਪੱਲਾ ਪਾਇਆ ਤਾਂ ਥੱਲੇ ਵਾਲਾ ਉਹਦਾ ਹੋਣਾ।
ਉੱਥੇ ਰੱਖੇ ਫਿਰ।
ਉਹ ਭਰ ਲੈਂਦੇ ਉਹ ਸਫਾਈ
ਇੱਕ ਜਗ੍ਹਾ ਰੱਖ ਦੋ ਸਾਰਾ ਸਮਾਨ ਤੈਅ ਮਾਰ ਕੇ।
ਜੈਕਟਾਂ ਦਾ ਐ ਪਕੜ, ਉੱਥੇ ਹੀ ਕੰਮ ਖਤਮ ਹੋ, ਜੈਕਟ ਲਾ ਕੇ ਉੱਥੇ ਦੇ ਦਿੰਦੇ ਆ।
ਹਾਂ, ਜਿਹੜੀ ਮੇਨ ਪ੍ਰੋਬਲਮ ਪਤਾ, ਮੇਨ ਪ੍ਰੋਬਲਮ ਪਤਾ ਕਿਆ ਹੈ?
ਇਹ ਤਰਪਾਲ ਆ ਕੇ 2 ਦਿਨ ਬਾਅਦ, 3 ਦਿਨ ਬਾਅਦ ਤਾਰਨੀ ਪੈਂਦੀ ਆ, ਤਾਂ ਚੱਕਰ ਪੈ ਜਾਂਦਾ।
ਜਿਕਣਾ ਹੁਣ ਬੰਦੇ ਇਕੱਠੇ ਹੋ ਗਏ ਸਾਰੇ ਆ ਕੇ ਨਾ, ਕੋਈ ਨਹੀਂ ਖੜਦਾ ਫਿਰ, ਆ ਚੱਕਰ ਪੈਂਦਾ। ਭਾਂਡੇ ਮਾਂਜਣੇ ਨੂੰ ਬੰਦੇ ਮਸੀਂ ਮਿਲਦੇ ਆ ਕੇ ਤਾਂ।
ਥੱਕੇ ਵੀ ਹੁੰਦੇ ਸਾਰੇ, ਆਪਣਾ ਆਪਣਾ ਖਿੰਡ ਜਾਂਦੇ ਕੰਮ ਕਰਨ।
ਕਿਆ ਮਾਰੀ ਦਾ ਗਿਰਦੇ ਆ
ਮੋਰ ਕਿਆ ਬਾਈ ਨਾ ਹੋ ਜਾਂਦੀ ਆ।
ਰਾਹ ਹੋ ਜਾਂਦੀ
ਤੇਰਾ ਐਤਕੀ ਤਾਂ ਫੇਰ ਹੋ ਗਿਆ
ਕਹਿਣੇ ਸੁਣਨੇ ਦੀ ਬਹੁਤ ਗੱਲ।
ਹੈ।
ਗਜਰੇਲਾ ਜਾਂ ਬ੍ਰੈਡ ਉਹ ਹੁੰਦੇ ਨਾ ਸੈਂਡਵਿਚ ਜਾਂ ਜ਼ਿਆਦਾ ਹੁੰਦੀ ਆ, ਉਹ ਤੁਸੀਂ ਜ਼ਿਆਦਾ ਕਰਦੇ।
ਉਹ ਨਾਸ ਬਹੁਤ ਮਾਰਦੇ ਆ ਸੈਂਡਵਿਚ ਤਾਂ, ਦਮ ਤੋੜ ਦਿੰਦੇ ਆ।
ਇਹ ਤਾਂ ਚੱਲ ਸਿੰਪਲ ਆ, ਤਾਂ ਚਲੋ ਸੇਵਾ ਹੀ ਕਰਨੀ।
ਭਰੇ ਨਹੀਂ ਹੁੰਦੇ ਯਾਰ ਉਹ।
ਚੱਲ ਇਹਨਾਂ ਦਾ ਬਹੁਤ ਫਾਇਦਾ ਹੋਊ ਫਿਰ ਮਸ਼ੀਨਾਂ ਦਾ।
ਭਰਨੇ ਨੂੰ 5 ਘੰਟੇ ਲੱਗਦੇ ਆ, ਅੱਧੇ ਘੰਟੇ 'ਚ ਖਤਮ ਹੋ ਜਾਂਦੇ ਉਹ।
ਆਹੋ ਫਿਰ
ਹਾਂ, ਲਾਦੇ ਹੈ ਨਹੀਂ, ਲਾਦੇ ਹੈ ਨਹੀਂ। ਜਿਹਨੇ ਇੱਕ ਖਾਣਾ ਅੱਠ ਅੱਠ ਖਾਂਦਾ ਅਗਲਾ।
ਰੋਕਣਾ ਪੈਂਦਾ ਫਿਰ।
ਇਹਨਾਂ ਨੂੰ ਵੀ ਦਮ ਦਵਾਉਣਾ ਪੈਂਦਾ ਮਸ਼ੀਨਾਂ ਨੂੰ।
ਹਾਂ ਹਾਂ, ਗਰਮ ਹੋ ਜਾਂਦੀ।
ਗਰਮ ਹੋ ਜਾਣੀ ਹੈ।
ਗਰਮ ਹੋ ਜਾਂਦੀਆਂ।
ਆਹੋ, ਦਮ ਦਵਾ ਦੇ ਥੋੜਾ ਦੇਣਾ, ਅੱਧਾ ਘੰਟਾ ਦਮ ਦਵਾ ਕੇ ਫਿਰ ਚਲਾ ਦੀ।
ਕੁਛ ਨਵੀਂ ਆਏ ਹਲੇ, ਬਾਰਨਿਸ਼ ਬੂਰਨਿਸ਼ ਹੀ ਚੱਲਦੀ ਹੈ ਨਾ।
10 ਮਿੰਟ ਦਾ ਬਹੁਤ ਹੈ ਇਹਨੂੰ, ਘੰਟਾ ਇੱਕ ਚਲਾ ਕੇ 10 ਮਿੰਟ ਦਾ ਆਰਾਮ ਬਹੁਤ ਜ਼ਿਆਦਾ।
ਰੋਟੀ ਲਿਆਂਦੀ,
ਹਾਂ ਬਸ
ਹਾਂ, ਚਲੀਏ।
ਬਣਾ ਲਈ,
ਉਹ ਖਾ ਲਓ ਭਾਈ।
ਲੈ ਅੱਲਾ ਥੋੜੇ
ਖਾ ਲਓ ਭਾਈ ਰੋਟੀ। ਉਹ ਜਿਹਨੇ ਪ੍ਰਸ਼ਾਦਾ ਛਕਣਾ ਛਕ ਲਓ।
ਰੋਟੀ ਦੀ ਸੇਵਾ ਆ ਗਈ ਸੀ ਕਿਸੇ ਦੇ,
ਓਏ ਮੁੰਡਿਓ,
ਰੋਟੀ ਦੀ ਸੇਵਾ ਵੀ ਆ ਗਈ ਸੀ ਭਾਈ,
ਵਧਾ ਦੇ ਇਹਨੂੰ ਅੱਗੇ
ਹੈ।
ਰੋਟੀ ਸੇਵਾ ਆ ਗਈ ਸੀ। ਕਹਿੰਦੇ ਭਾਈ ਸਾਡੇ ਲਾਗੇ ਕੋਈ ਸੇਵਾ ਸਾਬੇ ਕਹਿੰਦਾ ਭਾਈ ਤੂੰ ਰੋਟੀ ਦੇ ਦੋ, 10 ਬੰਦੇ ਰੋਟੀ ਆ ਗਈ, ਬਸ ਸੇਵਾ ਤਾਂ ਹੋਈ ਬਈ ਆ।
ਕੌਣ? ਅੱਛਾ ਅੱਛਾ, ਸੇਵਾ ਹੀ ਕਰਨੀ ਹੈ।
ਹਾਂ
ਨਾ, ਵਧੀਆ ਗੱਲ।
ਵਧੀਆ।
2 ਦਿਨ ਲਗਾਤਾਰ ਕੰਮ ਚੱਲਣਾ ਇਹ ਤਾਂ ਖੋਆ ਪੂਰੇ ਹੋਣੇ ਗਾਜਰਾਂ।
ਹੂੰ
ਅੱਜ ਤਾਂ ਗਾਜਰਾਂ ਨਹੀਂ ਨਿਕਲਣੀਆਂ।
ਤਾਂ ਗਾਜਰਾਂ ਨਿਕਲਦੀਆਂ ਫਿਰ ਉਹ ਵੀ ਖਾਣੀਆਂ ਇਹ ਤੇਲ ਮਾ ਚੋਂ ਘੀ ਚ
ਹੂੰ
ਠੀਕ ਹੈ।
ਦੇਸੀ ਘੀ ਪੈਂਦਾ ਸਪੈਸ਼ਲ, ਨਾ ਡਾਲਡਾ ਨਾ ਕੋਈ ਹੋਰ ਘੀ, ਦੇਸੀ ਘੀ ਮੱਝ ਚਸਣੀ ਆ।
ਨਾ ਨਾ, ਦੇਸੀ ਘੀ ਚ ਲੋਟ ਹੋਣੀ ਹੈ ਇਹ।
ਹਾਂ
ਡਾਲਡੇ ਦਾ ਨਾ ਚੱਲ ਪਤਾ ਚੱਕਰ ਕਿ ਹੁਣ 5 ਲੀਟਰ ਨਾਲ 2000 ਰੁਪਏ ਨਾਲ ਕਿਆ ਹੋਣ ਲੱਗਿਆ ਤਾਂ ਹਨਾ, 2-3000 ਟੇਸਟ ਉਹਦੇ ਨਾਲ ਹੀ ਬਣਨਾ।
ਕੋਈ ਫਰਕ ਨਹੀਂ, ਸਵਾਦ ਦਾ ਹੀ ਬੜਾ ਫਰਕ ਪੈਂਦਾ। ਤੇ ਜੇ ਸਵਾਦ ਅਸਲੀ ਬਣਨਾ ਤਾਂ ਦੇਸੀ ਘੀ 'ਚ ਬਣਨਾ। ਹੁਣ
ਉਹਨੇ ਡਾਲਡੇ ਨੇ ਸਮੈਲ ਜੀ ਮਾਰ ਲੈਂਦਾ ਉਹ, ਫਿਰ ਉਹ ਸਵਾਦ ਨਹੀਂ ਆਉਂਦਾ ਗੱਲ ਦਾ, ਫਿਰ ਮੁੱਲ ਵਾਲਾ ਗਜਰੇਲਾ ਜਿਹਾ ਲੱਗਦਾ ਉਹ।
ਉਹ ਵੀ ਥੋੜ੍ਹਾ ਜਿਹਾ ਠੀਕ ਨਹੀਂ।
ਵਧੀਆ
ਚੀਜ਼ ਬਣਾਉਣੀ ਹੈ ਚੱਜ ਨਾਲ ਬਣਾ ਲਓ, ਥੋੜੀ ਬਣਾ ਲਓ।
ਠੀਕ ਹੈ ਜੀ, ਬਾਕੀ ਭਾਈ ਦੇਖਦੇ ਸ਼ਾਮ ਤੱਕ।
ਗਾਹਾਂ ਨੂੰ ਬਾਬਾ ਰੱਖੇ ਸੁੱਖ, ਜਿਹੋ ਜਿਹਾ ਰਿਸਪੌਂਸ ਹੋਇਆ ਵਧਾ ਦੇਂਗੇ ਇੱਕ ਸਮਾਨ ਫਿਰ, ਹੈਨਾ।
ਆਹੋ ਐਤਕੀ ਤਾਂ ਆਪਾਂ ਨੂੰ ਪਤਾ ਹੀ ਲੱਗਣਾ
ਨਾ ਠੀਕ ਹੈ।
ਐਤਕੀ ਐਂ ਪਹਿਲੀ ਵਾਰ ਕਰਕੇ।
ਲਾ, ਆਪਾਂ ਨੂੰ ਪਤਾ ਆਜੂ, ਐਸਟੀਮੇਟ ਆ ਜਾਊ ਵੀ ਕਿੰਨਾ ਕੁ ਟਾਈਮ ਚੱਲਦਾ ਏ
ਬਿਲਕੁਲ
ਆ ਇੱਥੋਂ ਪਤਾ ਲੱਗ ਜਾਣਾ।
ਹਨਾ। ਉਹਦੇ ਬਾਅਦ ਜੇ ਆਪਾਂ ਸਹੀ ਰਹੇ ਤਾਂ ਸ਼ਾਇਦ ਅਗਲੀ ਵਾਰ 2 ਦਿਨ ਵੀ ਚਲਾ ਦਈਏ, ਠੀਕ ਨਹੀਂ ਗੱਲ?
ਬਿਲਕੁਲ ਬਿਲਕੁਲ।
ਕਿਉਂਕਿ
ਨਾ ਠੀਕ ਹੈ।
ਨਾ ਨਾ,
ਉਸ ਦਾ ਬੰਦੇ ਜ਼ੋਰ ਬੜਾ, ਇਹ 'ਚ ਕੋਈ ਜ਼ੋਰ ਨਹੀਂ, ਬਸ ਜਾ ਕੇ ਸੇਵਾ ਹੀ ਕਰਨੀ ਹੈ।
ਐਤਕੀ ਚਮਕੌਰ ਸਾਹਿਬ ਵਾਲਾ ਜਿਵੇਂ ਮਿਸ ਹੋ ਗਿਆ, ਉਹ ਗਾਹਾਂ ਨੂੰ ਉਹ ਵੀ ਲਾ ਦੇਣਾ ਆਪਾਂ ਨੇ।
ਹਾਂ ਹਾਂ ਗਾਹਾਂ ਵੀ ਲਾ ਦੂੰਗੇ। ਹਾਂ
ਐਤਕੀ ਆਪਣੀ ਜਗ੍ਹਾ ਉਹਨਾਂ ਨੇ ਲਾਇਆ ਹੋਇਆ ਤਾ ਉੱਥੇ ਚਮਕੌਰ ਸਾਹਿਬ, ਜਿੱਥੇ ਆਪਾਂ ਲਾਉਂਦੇ ਹੁੰਦੇ ਤੇ
ਹਾਂ
ਆਹੋ, ਸੈਂਡਵਿਚਾਂ ਦਾ ਲਾਇਆ ਹੋਇਆ।
ਗੱਗੂ ਵਾਲਿਆਂ ਨੇ ਸੈਂਡਵਿਚਾਂ ਦਾ।
ਚਲੋ ਭਾਈ ਫਿਰ ਮਿਲਦੇ ਆ ਹੁਣ ਤੁਹਾਨੂੰ ਸ਼ਾਮ ਨੂੰ, ਦੇਖਦੇ ਆ ਕਿਆ ਕੁਛ ਰਹਿ ਜਾਂਦਾ ਕੰਮ ਕਰਨ ਵਾਲਾ, ਉਹ ਦੇਖਦੇ ਆ ਫਿਰ। ਠੀਕ ਹੈ ਜੀ, ਛੁੱਟੀ। ਲੋ ਜੀ
ਸਾਰੀ ਰਾਤ ਲੱਗੂਗੀ ਮੈਨੂੰ ਤੇ ਲੱਗਦਾ, ਜਿਹੜੇ ਹਿਸਾਬ ਨਾਲ ਉਹ ਹੈ।
ਨਾ ਅੱਜ ਜਿੰਨਾ ਅੱਜ ਹੋਇਆ ਠੀਕ ਆ, ਕੱਲ ਨੂੰ
10 ਵਜੇ ਤੱਕ ਕਹਿੰਦਾ ਕੱਲੂ, 10 ਵਜੇ ਤੱਕ ਟਾਈਮ ਲਾਉਣਾ ਕਹਿੰਦਾ ਜਿੰਨਾ ਲੱਗਿਆ, ਬਾਕੀ ਕੱਲੂ ਸਵੇਰ ਦੇ ਸਾਜਰੇ ਦੇ ਫੇਰ
ਹਾਂ ਮੈਂ ਕੱਲ ਸਵੇਰ ਦਾ ਜਾਣਾ ਆ। ਲੀਡ ਕਿਹਦੀ ਆ?
ਜਗਦੀਪ ਦੀ ਆ। ਆਪਾਂ ਕਹਿ ਦਿੰਦੇ ਆ ਗਾਜਰ ਪਾਕ ਪਰ ਵੀ ਬਹੁਤ ਮਿਹਨਤ ਆਉਂਦੀ ਹੈ।
ਬਹੁਤ ਇਹ ਆਏ ਆ, ਇਹ ਮਿਹਨਤ ਉੱਥੇ ਨਹੀਂ ਆਉਣੀ, ਇਹ ਉਰੀ ਆਉਣੀ ਆ। ਆ ਚੱਕਰ ਉੱਥੇ ਐ ਵੀ ਜਗ੍ਹਾ ਘੱਟ ਹੁੰਦੀ ਆ।
ਤਾਂ ਹਵਾ ਪੈਣੀ ਹੈ।
ਹਲੇ ਵੀ ਆਪਣੀ ਅੱਧੀ ਗਾਜਰ ਹੋਈ ਆ, ਹਲੇ ਅੱਧ ਤੇ ਵੀ ਘੱਟ ਹੋਈ ਆ।
ਅੱਧ ਵੀ ਘੱਟ ਹੋਈ।
ਹਾਂ, ਕਰਾ ਲਿਆ।
ਫਿਰ ਅੱਜ ਆਏ, ਉਹ ਆਏ ਫਿਰ ਅੱਜ ਸਵੇਰੇ ਖੋਆ ਮਾਰਨ ਲੱਗ ਗਏ ਤੇ ਕੱਲ੍ਹ ਨੂੰ ਖੋਆ ਨਹੀਂ ਮਾਰਨਾ, ਕੱਲ੍ਹ ਨੂੰ ਗਾਜਰ ਗਾਜਰ ਕਰਨੀ।
ਲਾਈਟਾਂ ਲਿਆਉਣੀਆਂ, ਲਾਈਟਾਂ ਲਾਉਣ ਭੇਜਿਆ ਮੁੰਡਾ, ਮੈਂ ਲਾਈਟਾਂ ਲਿਆਓ, ਕਹਿੰਦੇ ਦਿਖਦਾ ਘੱਟ।
ਤੇਰੇ ਕੋਲ ਲਾਈਟ ਦੀ ਕਾ ਉਹ ਬੜੀ
ਉੱਪਰ ਮੋਟਰ ਪਰ ਲਾਤੀ। ਅਮਨ ਭੇਜਿਆ ਆਹ ਮੁੰਡਾ ਇਲੈਕਟ੍ਰੀਸ਼ਨ ਆ ਜਿਹੜਾ, ਕਹਿੰਦਾ ਮੇਰੇ ਕੋਲ ਪੂਰਾ, ਮੈਂ ਲਿਆ ਜਾ।
ਉੱਧਰ ਬਾਕੀ ਭਾਈ ਗਾਜਰਾਂ ਹਲੇ ਪਈਆਂ।
ਲੱਕੀਆਂ ਉਹ ਖੋਆ ਕਿੰਨਾ ਕੁ ਹੋ ਗਿਆ?
ਹਲੇ ਕਕਾਰ ਰਹੇ ਆ ਬਾਹਵਾਂ ਤਾਂ 20-25 ਕਿਲੋ ਹੋਣਾ, ਦੇਖਦੇ ਆ ਕਿੰਨਾ।
25 ਕੁ ਕਿਲੋ ਤਾਂ ਉਰੇ ਵੀ ਹੋ ਗਿਆ।
ਉਹ 50 ਕਿਲੋ ਹੋਇਆ ਹੋਣਾ।
ਕੱਲ੍ਹ ਨੂੰ ਹੋਰ ਮੁੱਕੂਗਾ।
ਹੋਰ ਕਿਆ, ਅੱਧਾ ਹੋਇਆ। ਬਾਕੀ ਇੱਧਰ ਬਾਈ ਗਾਜਰਾਂ ਹਲੇ ਰਹਿੰਦੀਆਂ। ਜੇ ਇੱਧਰ ਫੁੱਲ ਹੋਇਆ ਕੰਮ, ਇੱਧਰ ਖਾਸੀਆਂ ਪਈਆਂ ਤੇ ਆ ਵੀ ਪਈਆਂ। ਕੱਲ੍ਹ ਸ਼ਾਮ ਤੱਕ ਵੀ ਜ਼ੋਰ ਮਾਰ ਕੇ ਕੰਮ ਚੱਲਣਾ ਬਾਈ, ਤਾਂ ਪੂਰਾ ਹੋਣਾ ਇਹ। ਇੱਕ, ਦੋ, ਤਿੰਨ, ਚਾਰ, 4 ਵਜੇ ਕੰਮ ਚੱਲ ਰਿਹਾ ਭਾਈ, ਮਾਰੋ ਮਾਰ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਹੈ ਵੀਰੇ?
ਬਾਈ, ਪਹੁੰਚ ਗਏ ਰਾਤ ਦੇ ਸ਼ੂਟ ਪਰ ਹੁਣ।
ਬਾਈ ਯਾਰ, ਤੁਹਾਨੂੰ ਜਵਾਬ ਆ ਕੋਈ ਕੰਮ ਨੂੰ? ਜੋ ਕੁਛ ਮਰਜ਼ੀ ਲਓ।
ਤਾਂ ਹੀ ਤੇਰੇ ਮਾਣ ਆ।
ਲੈ ਹੱਦ ਹੋਈ ਬਾਈ।
ਇੱਕ ਬੋਲ ਤੇ ਬਾਈ ਬੰਦਾ ਆ ਗਿਆ। ਆਪਣਾ ਰਾਤ ਦਾ ਸ਼ੂਟ ਦਾ ਥੋੜਾ ਜਿਹਾ ਹਾਰਰ ਦਿਖਾਉਣਾ ਤਾਂ ਆਪਾਂ ਨੇ। ਬਾਕੀ ਤੁਹਾਨੂੰ ਕਹਾਣੀ ਜਦ ਪੂਰੀ ਆਊਗੀ ਉਦੋਂ ਹੀ ਕੱਲ੍ਹ ਨੂੰ ਰਿਵੀਲ ਕਰਨੀ ਵੀ ਕਿਆ ਸੀਨ ਆ। ਤਾਂ ਕਰਕੇ ਵੀ ਥੋੜਾ ਹਾਰਰ ਟਾਈਪ ਆ। ਆਪਾਂ ਨੂੰ ਰਾਤ ਨੂੰ ਲੋੜ ਤੀ ਲਾਈਟਾਂ ਦੀ, ਤਾਂ ਇਹ ਬੰਦੇ ਦਾ ਬਹੁਤ ਧੰਨਵਾਦ ਆ ਬਾਈ। ਤੁਸੀਂ ਜਾਣਦੇ ਹੋਣੇ, ਇਹ ਪਹਿਲਾਂ ਦੀ ਵੀਡੀਓ ਬਹੁਤ ਦੇਖਿਆ ਬੰਦਾ ਇਹ। ਬਾਕੀ ਹੁਣ ਸ਼ਾਟ ਉਧਰ ਤੇ ਚੱਲ ਰਿਹਾ। ਕਿਆ ਗੱਲ ਹੋ ਗਈ ਆ? ਬਾਕੀ ਉਹ ਉਧਰ ਹੀ ਸ਼ਾਟ ਰਹਿਣਾ ਭਾਈ। ਇਹ ਤਾਂ ਕੰਮ ਟੁੱਟੇ।
ਬਾਕੀ ਦੇਖੋ ਕਿਆ ਬਣਦਾ। ਦਿਨ ਦਿਨ ਅੱਜ ਕਰ ਲਏ, ਹੁਣ ਰਾਤ ਦੇ ਕੋਈ ਸ਼ਾਟ ਉਹ ਲੈਣੇ ਆ। ਬਾਕੀ ਕੱਲ ਤੇ ਫੇਰ ਸ਼ੁਰੂ, ਘੱਟੋ ਘੱਟ ਮਹੀਨਾ ਲੱਗ ਜਾਣਾ ਇਹਨੂੰ ਬਣਨੇ ਨੂੰ, ਮਤਲਬ ਘੱਟ ਵੱਧ ਲਾ ਕੇ ਉੱਕਾ ਪੱਕਾ ਮਹੀਨਾ ਲੱਗੂ ਹੀ ਲੱਗੂਗਾ। ਬਾਕੀ ਜਦੋਂ ਵੀ ਆ ਗਈ ਤੁਹਾਡੇ ਸਾਹਮਣੇ ਆਪਾਂ ਪੇਸ਼ ਕੀਤੀ ਜਾਊਗੀ। ਆਹ ਸ਼ਾਟ ਬੜਾ ਕਮਾਲ ਦਾ।
ਅੱਗੇ ਬਾਈ।
ਹੋਰ ਬਾਈ।